ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅ ਕੱਲ ਮੈਂ ਇੱਕ ਮੁੱਦੇ ਤੇ ਭੁੱਲਿਆ ਸੀ ਤੇ ਮੈਨੂੰ ਕਈ ਮੇਰੇ ਸੱਜਣ ਕਹਿੰਦੇ ਕਿ ਨਹੀਂ ਤੁਸੀਂ ਪੂਰੀ ਗੱਲ ਨਹੀਂ ਕੀਤੀ ਸਤਸੰਗ ਜੀ ਮੈਂ ਕੀ ਗੱਲ ਕਰਾਂ ਤਿੰਨ ਯਾਰਾਂ ਦਾ ਤਿੰਨ ਜਿਗਰੀ ਯਾਰਾਂ ਦਾ ਆਪਸ ਦਾ ਮਸਲਾ ਭਗਵੰਤ ਮਾਨ ਪਹਾਣਾ ਸਿੱਧੂ ਤੇ ਲੱਖਾ ਸਦਾਨਾ ਮੇਰਾ ਵੈਸ਼ੀ ਨਹੀਂ ਬੋਲਣਾ ਪਈ ਬਣ ਕੇ ਕਿਉਂਕਿ ਸਭ ਨੂੰ ਪਤਾ ਇਹਨਾਂ ਦੀ ਯਾਰੀ ਕਿੰਨੀ ਗੂੜੀ ਸਭ ਨੂੰ ਪਤਾ ਇਹਨਾਂ ਦੇ ਪਰਿਵਾਰਕ ਸਾਂਝ ਕਿੰਨੇ ਗੂੜੇ ਔਰ ਉਹ ਦਿਨ ਵੀ ਯਾਦ ਹੈ ਕਿ ਜਦੋਂ ਇਹ اپੋਜੀਸ਼ਨ 'ਚ ਸਨ ਇਹ ਹਰੇਕ ਵਾਰੇ ਜੋ ਮਰਜ਼ੀ ਮੰਨ ਕੇ ਆਉਂਦਾ ਸੀ ਟਿੱਪਣੀ ਕਰਦੇ ਸੀ ਔਰ ਲੋਕਤੰਤਰ ਦੀ ਖੂਬਸੂਰਤੀ ਇਹ ਸੀ ਕਿ ਕਿਸੇ ਨੇ ਇਹਨਾਂ ਦੀ ਗੱਲ ਨੂੰ ਜਿਹੜੇ ਉਸ ਵੇਲੇ ਰੂਲਿੰਗ ਪਾਰਟੀ 'ਚ ਸਨ ਚਾਏ ਅਸੀਂ ਚੀਜ਼ ਹੈ ਕਾਂਗਰਸ ਦੇ ਵੀਰ ਸਨ ਉਹਨਾਂ ਨੇ ਇਹਨਾਂ ਦੀ ਗੱਲ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤਾ। ਮਗਰ ਅੱਜ ਹਾਲਾਤ ਵੇਖ ਲਓ ਕੀ ਬਣੇ ਉਸ ਵੇਲੇ ਵੀ ਇਹਨਾਂ ਨੇ ਕਿਸੇ ਦੀਆਂ ਧੀਆਂ ਪੈਣਾ ਨੂੰ ਨਹੀਂ ਛੱਡਿਆ ਸੀ। ਹਰੇਕ ਨੂੰ ਰੱਜ ਕੇ ਭੰਡਿਆ ਇਹਨਾਂ। ਭਾਵੇਂ ਮੈਂ ਇਹ ਜੀ ਘਟਿਆ ਨੀਵੇਂ ਪੱਧਰ ਦੀ ਪੋਲਿਟਿਕਸ ਨਾਲ ਸਹਿਮਤ ਨਹੀਂ। ਮਗਰ ਅੱਜ ਮੇਰਾ ਬੋਲਣ ਦਾ ਮਕਸਦ ਕੀ ਹੈ? ਨਾ ਤਾਂ ਮੈਂ ਇਹਨਾਂ ਸਜਨਾ ਦੇ ਵਿਚਾਰਾਂ ਨਾਲ ਸਹਿਮਤ ਔਰ ਮੇਰੇ ਸੱਜਣ ਕਹਿੰਦੇ ਕਿ ਬੋਲਦੇ ਨੇ ਉਹ ਭਾਈ ਰੋਲਾ ਇੰਨਾ ਭਰਾਮਾ ਦਾ ਆਪਸ ਦਾ ਜਿਹੜੇ ਇਕੱਠੇ ਰੋਟੀਆਂ ਖਾਂਦੇ ਸੀ ਇਕੱਠੇ ਆਪ ਦੇ ਵਿਆਹ ਸ਼ਾਦੀ ਤੇ ਜਾਂਦੇ ਸੀ ਔਰ ਜਦੋਂ ਦੂਜਿਆਂ ਦੇ ਘਰਾਂ ਬਾਰੇ ਧੀਆਂ ਪੈਣਾ ਬਾਰੇ ਇਹ ਟਿੱਪਣੀਆਂ ਕਰਦੇ ਸਨ ਤੇ ਰਾਤ ਨੂੰ ਪੈ ਕੇ ਤੇ ਹਾਸਾ ਖੋਲ ਕਰਦੇ ਸਨ ਇੱਕ ਦੂਜੇ ਨਾਲ ਕਿ ਵੇਖਿਆ ਕਿਵੇਂ ਠੋਕਿਆ ਇਹ ਵੇਖਿਆ ਕੀ ਬੋਲਿਆ ਹੁਣ ਜਦ ਉਹੀ ਹਾਲਾਤ ਆਪਣੇ ਬਣ ਗਏ ਜਦੋਂ ਇਹ ਦੋ ਇਹ ਇੱਕ ਸੱਜਣ ਨੇ ਭਗਵੰਤ ਮਾਨ ਦੇ ਪਰਿਵਾਰ ਬਾਰੇ ਆ ਭਗਵੰਤਪਨ ਬਾਰੇ ਟਿੱਪਣੀ ਕਰਤੀ ਮਗਰ ਉਹਨ ਸਰਕਾਰਾਂ ਬਦਲ ਗਿਆ ਸੀ ਉਹਨ ਗਦਾ피 ਦਾ ਰਾਜ ਹੈ ਸਦਾਮ ਹੁਸੈਨ ਦਾ ਰਾਜ ਹੈ ਉਹਨੂੰ ਬਰਦਾਸ਼ਤ ਨਹੀਂ ਹੋਇਆ ਉਹਨੇ ਚੱਕ ਕੇ ਦੇਹ ਪਰਚੇ ਤੇ ਪਰਚਾ ਦੇਹ ਪਰਚੇ ਤੇ ਪਰਚਾ ਚਲੋ ਮਰਦ ਲੜਦੇ ਹੁੰਦੇ ਆ ਮੇਰਾ ਉਹਦੇ ਬਾਰੇ ਕੁਝ ਕਹਿਣਾ ਨਹੀਂ ਬਣਦਾ ਮਗਰ ਜਦੋਂ ਉਰ ਦੀ ਭੈਣ ਤੇ ਜਿਹੜੀ ਇੱਕ ਪ੍ਰਿੰਸੀਪਲ ਨੇ ਉਹਨਾਂ ਦਾ ਨਾਂ ਸ਼ਾਇਦ ਕਿਰਨਦੀਪ ਕੌਰ ਯਾ ਇਹ ਕੋਈ ਉਹਨਾਂ ਦੇ ਹੋਰ ਭੈਣ ਜੀ ਨੇ ਜਿਹੜੇ ਹਾਊਸ ਵਾਈਫ ਨੇ ਉਹਨਾਂ ਬਾਰੇ ਜਦ ਉਹਨਾਂ ਤੇ 307 ਲਾਤੀ ਤੇ ਫਿਰ ਮੈਂ ਸਮਝਿਆ ਕਿ ਮੇਰਾ ਜਰੂਰ ਬੋਲਣਾ ਬਣਦਾ ਇਸ ਲਈ ਮੈਂ ਬੋਲਿਆ ਸੀ ਕਿ ਭਾਈ ਨਾ ਇਹ ਪੰਜਾਬ ਦੀ ਇਹ ਸਭਿਅਤਾ ਹੈ ਨਾ ਇਹ ਪੰਜਾਬ ਦਾ ਇਹ ਪਛੋਕਰ ਹੈ ਨਾ ਪੰਜਾਬ ਦੀ ਇਹ ਇਹ ਇਤਿਹਾਸ ਪੰਜਾਬ ਦਾ ਬੜਾ ਗੌਰਵਮਈ ਹੈ ਜਿੱਥੇ ਇਹ ਨਾ ਗੱਲਾਂ ਦਾ ਬੜਾ ਧਿਆਨ ਰੱਖਿਆ ਗਿਆ। ਸਾਨੂੰ ਇਹ ਗੱਲ ਵਿਰਸੇ 'ਚ ਸਿਖਾਈ ਗਈ ਹੈ ਕਿ ਆਪ ਦੇ ਵਿਰੋਧੀ ਭਾਵੇਂ ਕੋਰ ਵਿਰੋਧੀ ਹੋਵੇ ਈਆਂ ਪੈਣਾ ਦਾ ਸਤਿਕਾਰ ਕਰੋ। ਮਗਰ ਭਗਵੰਤਬਾਹ ਨੂੰ ਕੀ ਪਤਾ ਇੰਨਾ ਗੱਲਾਂ। 307 ਲਾਤੀ ਉਹ ਸਰਪੰਚ ਹੈ ਕੋਟ ਦੰਨੇ ਦਾ। ਉਹ ਦਿਨ ਥਾਣੇ 'ਚ ਸੀ। ਉਹਤੇ 307 ਲਾਤੀ ਸਰਪਜੀਤ ਜੀ ਕੱਲ ਮੇਰੀ ਉਹਦੇ ਨਾਲ ਗੱਲ ਵੀ ਹੋਈ। ਇਸ ਲਈ ਮਹਾਦਾਨ ਆਰਾਮ ਕਰੋ ਭਾਵੇਂ ਮੇਰਾ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਇਹ ਜਿਹੜਾ ਘਟੀਆ ਕੰਮ ਹੋਇਆ ਭਗਵੰਤ ਨੂੰ ਇਹਨਾਂ ਗੱਲਾਂ ਤੋਂ ਬਾਹਰ ਜਾਣਾ ਚਾਹੀਦਾ ਮਿੱਤਰਾ ਇਹ ਕੁਰਸੀ ਪੱਕੀ ਨਹੀਂ ਕਿਸੇ ਭੁਲੇਖਾ ਪੈ ਗਿਆ ਤੇ ਤੂੰ ਇਹ ਨਿਕਲ ਜਾਣੀ ਹੈ ਕੁਰਸੀ ਤੇਰੇ ਪਰ ਥੱਲੇ ਔਰ ਤੂੰ ਇਹਨਾਂ ਗੱਲਾਂ ਦਾ ਤੈਨੂੰ ਖਾਮਿਆਜਾ ਭੁਗਤਣਾ ਤੇਰੀ ਲੜਾਈ ਤੇਰੇ ਮਿੱਤਰਾਂ ਨਾਲ ਪਈ ਹੈ ਤੂੰ ਲੜੀ ਜਾ ਜਿਹੇ ਜਿ ਮਰਜ਼ੀ ਲੜਨੀ ਹੈ ਸਾਡੀ ਟਿੱਪਣੀ ਕਰਨੀ ਨਹੀਂ ਬਣਦੀ ਕਿਉਂਕਿ ਇਹ ਵੀ ਚਰਚਾ ਚੱਲਦੀ ਹੈ ਕਿ ਕਿਤੇ ਰਲ ਮਿਲ ਕੇ ਤਾਂ ਨਹੀਂ ਹੋ ਰਿਹਾ ਕਿਉਂਕਿ ਸਭ ਨੂੰ ਪਤਾ ਹੈ ਲੋਕ ਜੇ ਇਸ ਬਦਲਾਵ ਨੂੰ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ ਜੇ ਸੋਚਣਾ ਲੈ ਕੇ ਆਏ ਸੀ ਬੜਾ ਵੱਡਾ ਉਹਨਾਂ ਦਾ ਧੋਖਾ ਹੋਇਆ ਫਰਾਡ ਹੋਇਆ 420 ਹੋਈ ਹੈ ਤੇ ਕੀ ਕਿਤੇ ਇਹ ਤਾਂ ਨਹੀਂ ਕਿ ਜਿਹੜੀਆਂ ਵੋਟਾਂ ਹੁਣ ਆਪ ਨਾਲੋਂ ਟੁੱਟਣੀਆਂ ਨਹੀਂ ਉਹਨੂੰ ਵੰਡਣ ਦਾ ਇੱਕ ਤਰੀਕਾ ਉੱਪਰ ਬੜੀ ਚਰਚਾ ਚੱਲੀ ਜਿਹੜਾ ਧਰਨਾ ਹੋਇਆ ਸੀ ਉੱਥੇ ਬਾਕੀ ਸਾਰੇ ਫੜੇ ਗਏ ਇੱਕ ਇਹਦਾ ਸੱਜਣ ਪਹੁੰਚ ਗਿਆ ਉੱਥੇ ਔਰ ਕਿਸ ਤਰੀਕੇ ਨਾਲ ਪੁਲਿਸ ਨਾਲ ਉਹਨੇ ਵਿਵਾਰ ਕੀਤਾ ਇਹ ਸਾਰੇ ਕਹਿੰਦੇ ਫਿਕਸਡ ਮੈਚ ਤੋਂ ਬਗੈਰ ਨਹੀਂ ਹੋ ਸਕਦਾ ਫਿਕਸਡ ਮੈਚ ਹੈ ਨਹੀਂ ਹੈ ਇਹ ਰੱਬ ਜਾਣਦਾ ਭਗਵੰਤ ਜਾਣਦਾ ਜਿਹੜੇ ਫਿਕਸਡ ਮੈਚ ਖੇਡਦੇ ਉਹ ਜਾਣਦੇ ਮੇਰਾ ਉਹਦੇ ਬਾਰੇ ਟਿੱਪਣੀ ਨਹੀਂ ਕਰਨੀ ਪਣਦੀ ਮੈਂ ਸਿੱਧੇ ਸਿਰ ਪੱਜ ਜਿਹੜੀਆਂ ਭਾਨੇ ਦੀਆਂ ਭੈਣਾ ਤੋਂ ਪਰਚਾ ਹੋਇਆ 307 ਲੱਗੀ ਆ ਸਰਪੰਚ ਜੀ ਸਰਪੰਚ ਤੇ ਲੱਗਿਆ ਹੋਰ ਲੋਕਾਂ ਤੇ ਲੱਗੀ ਆ ਜਿਹੜੇ ਨਹੀਂ ਸਨ ਉਸ ਮੌਕੇ ਤੇ ਮੈਂ ਸਮਝਦਾ ਥਿਸ ਇਜ਼ ਮਿਸਯੂਜ਼ ਆਫ ਪਾਵਰ ਇਹ ਗਲਤ ਹੈ ਮੈਂ ਇਹਦੇ ਵਿਰੋਧ ਚ ਆ ਔਰ ਮੈਂ ਫੇਰ ਇਹ ਗੱਲ ਕਹੂਗਾ ਭਗਵੰਤ ਨੂੰ ਕਿ ਝੂਠੇ ਪਰਚਿਆਂ ਨਾਲ ਤੂੰ ਵੱਡਾ ਨਹੀਂ ਹੋ ਜਾਣਾ ਤੇਰੀ ਕੋਈ ਟੌਰ ਵੱਧ ਨਹੀਂ ਬਣ ਜਾਣੀ ਇਹ ਭੁਗਤਨੀਆਂ ਪੈਣੀਆਂ ਮਿੱਤਰਾ ਇਸ ਲਈ ਬੰਦੇ ਦਾ ਪੁੱਤ ਬਣ ਜਾ ਮੇਰੀ ਤਾਂ ਇਹ ਹੀ ਤੁਹਾਨੂੰ ਇਹ ਇਹ ਸਲਾਹ ਰਿਕਵੈਸਟ ਹੈ ਜਿਵੇਂ ਮਰਜ਼ੀ ਸਮਝ ਲੈ ਹਾਂ ਔਰ ਮੈਂ ਅੰਤ ਤੇ ਫੇਰ ਕਹਿਣਾ ਕਿ ਜੋ ਇਹ ਵਿਚਾਰ ਰੱਖਦੇ ਸਨ ਆਪ ਦੇ ਵਿਰੋਧੀ ਦੇ ਪਰਿਵਾਰਾਂ ਬਾਰੇ ਜਦ ਇਹਨਾਂ ਤੇ ਹੁਣ ਗੱਲ ਆਈ ਹੈ ਤੇ ਕਿਵੇਂ ਮਿਰਚਾਂ ਲੜੀਆਂ ਇਸ ਲਈ ਨਾ ਕਰੋ ਇਹ ਜਿੱਦੀ ਗੰਦੀ ਪੋਲਿਟਿਕਸ ਕੋਈ ਚੰਗੀ ਗੱਲ ਕਰੋ ਪੰਜਾਬ ਦੇ ਭਲੇ ਦੀ ਕਰੋ ਪੰਜਾਬ ਦੀ ਤਰੱਕੀ ਦੀ ਕਰੋ ਪੰਜਾਬ ਦੀ ਖੁਸ਼ਹਾਲੀ ਦੀ ਕਰੋ ਲਾਅ ਐਂਡ ਆਰਡਰ ਵੱਲ ਤੇਰਾ ਇਤਿਆਹਾਰ ਨਹੀਂ ਝੂਠੇ ਪਰਚੇ ਦੇ ਤੇਰੇ ਦੀ ਲੈ ਤੇਰੇ ਦੀ ਡਰਾਮਾ ਰਚਿਆ ਪੰਜਾਬ ਕੇ ਧਿਆਨ ਭਟਕਾਉ ਮੁੱਦਿਆਂ ਤੋਂ ਬਾਹਰ ਜਾਣਾ ਚਾਹੀਦਾ ਇਸ ਲਈ ਮੈਂ ਅੱਜ ਚਲੋ ਖੁੱਲ ਕੇ ਬੋਲ ਪਿਆ ਤੁਸੀਂ ਸਾਰਿਆਂ ਨੇ ਕਿਹਾ ਸੀ ਮੈਂ ਖੁੱਲ ਕੇ ਬੋਲ ਪਿਆ ਮੇਰੇ ਆਪ ਦੇ ਵਿਚਾਰ ਨੇ ਪੂਰੀਏ ਦੇ ਨਾਲ ਸਹਿਮਤ ਹੋਵੇ ਨਾ ਹੋਵੇ ਭਾਈ ਤੁਹਾਡੀ ਮਰਜ਼ੀ ਆ ਨਗਰ ਮੈਂ ਸ਼ੁਰੂ ਤੋਂ ਹੀ ਜੋ ਇਹ ਗੱਲ ਜਿਸ ਤਰੀਕੇ ਦਾ ਇਹ ਕੰਮ ਜਦੋਂ ਇਹ ਚਲਾਉਂਦੇ ਸਨ ਚਾਹ ਕਾਂਗਰਸ ਦੀ ਸਰਕਾਰ ਸੀ ਚਾਹ ਸ਼੍ਰੋਮਣੀ ਅਕਾਲੀ ਜਲ ਦੀ ਸਰਕਾਰ ਸੀ ਉਦੋਂ ਮੈਂ ਉਦੋਂ ਵੀ ਮਹਿਸੂਸ ਕਰਦਾ ਸੀ ਕਿ ਗੱਲਾਂ ਚੰਗੀਆਂ ਨੇ ਹੁਣ ਜਦ ਭਗਵੰਤ ਨੂੰ ਆਪ ਨੂੰ ਪਈਆਂ ਨੇ ਤੇ ਫਿਰ ਮਿਰਚਾਂ ਲੱਗੀਆਂ ਨੇ ਚਲੋ ਜਿਹੇ ਜਾ ਕਰੋਗੇ ਉਹ ਜਾ ਕਰੋਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ